ਨੇ ਇੱਕ ਕਾਂਗਰਸੀ ਨੇਤਾ ਹੋਰ ਘੇਰ ਲਿਆ। ਦਰਅਸਲ ਭਾਰਤ ਭੂਸ਼ਣ ਆਸ਼ੂ ਦੇ ਨਾਲ ਕਹਿੰਦੇ ਇਹਦੇ ਤਾਰ ਜੁੜੇ ਨੇ। ਖੰਨਾ ਦੇ ਕੋਲ ਪਿੰਡ ਹੈ ਔਰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ, ਉਹਦੀ ਦੁਕਾਨ ਹੈ, ਕਿਉਂਕਿ ਆੜ੍ਹਤੀ ਆ, ਉਹਦੀ ਦੁਕਾਨ ਦੇ ਉੱਤੇ ਛਾਪੇਮਾਰੀ ਚੱਲ ਰਹੀ ਹੈ। ਗੁਰਕੀਰਤ ਕੋਟਲੀ ਦਾ ਬੜਾ ਕਰੀਬੀ ਦੱਸਿਆ ਜਾ ਰਿਹਾ ਔਰ ਕਿਹਾ ਜਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ, ਕਿਉਂਕਿ ਜਦੋਂ ਉਹਨਾਂ ਦੇ ਕੋਲ ਮੰਤਰਾਲਾ ਸੀਗਾ ਤਾਂ ਬੜਾ ਵੱਡਾ ਘਟਾਲਾ ਹੋਇਆ ਔਰ ਉਸ ਘਟਾਲੇ ਦੇ ਪੈਸਿਆਂ ਦੇ ਨਾਲ ਕਹਿੰਦੇ ਕਿ ਦੁਬਈ ਤੱਕ ਪਾਰਕਿੰਗਾਂ ਜਿਹੜੀਆਂ ਉਹ ਖਰੀਦੀਆਂ ਗਈਆਂ, ਇਹ ਕਿਹਾ ਜਾਂਦਾ ਸੀ ਸੂਤਰਾਂ ਦੇ ਹਵਾਲੇ ਤੋਂ ਵੀ। ਇਹ ਵੱਡੀ ਖਬਰ ਸੀਗੀ। ਪਰ ਫਿਲਹਾਲ ਕਿਉਂਕਿ ਜਦੋਂ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਹੋ ਗਈ ਆ ਤੇ ਉਧਰ ਹੁਣ ਉਹਨਾਂ ਦੇ ਕਰੀਬੀ ਜਿਹੜੇ ਨੇ ਇਸੇ ਕੇਸ ਦੇ ਵਿੱਚ ਚੱਕੇ ਜਾ ਰਹੇ ਨੇ। ਈਡੀ ਨੇ ਚਾਰ ਵਜੇ ਇਹ ਪੂਰਾ ਪਿੰਡ ਸੀਲ ਕੀਤਾ ਤੇ ਉਸ ਤੋਂ ਬਾਅਦ ਉਹਦਾ ਘਰ ਤੇ ਘਰ ਤੋਂ ਬਾਅਦ ਉਹਦੀ ਦੁਕਾਨ, ਜਿਹੜੀ ਖੰਨਾ ਦੀ ਸਭ ਤੋਂ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ, ਉੱਥੇ ਉਹਦਾ ਦੁਕਾਨ ਹੈ, ਉਸ ਦੁਕਾਨ ਨੂੰ ਸੀਲ ਕਰਕੇ ਪੂਰੇ ਪੇਪਰ ਖੰਗਾਲੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਕਿ ਬਹੁਤ ਵੱਡੇ ਸਬੂਤ ਲੱਗਣਗੇ। ਜਲੰਧਰ ਤੋਂ ਈਡੀ ਦੀਆਂ ਟੀਮਾਂ ਖੰਨੇ ਲਈ ਰਵਾਨਾ ਹੋਈਆਂ ਤੇ ਉਸ ਤੋਂ ਬਾਅਦ ਇਹ ਵੱਡਾ ਕਾਂਡ ਜਿਹੜਾ ਆ ਕਹਿੰਦੇ ਵੀ ਹੁਣ ਨਿਕਲ ਕੇ ਸਾਹਮਣੇ ਆ ਸਕਦਾ ਵੀ ਕਿਹੜੇ-ਕਿਹੜੇ ਹੋਰ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਸੀਗੇ, ਕਿਉਂਕਿ ਘਟਾਲੇ ਤੇ ਘਟਾਲਾ ਔਰ ਇਹ ਵਾਲਾ ਘੁਟਾਲਾ ਸਭ ਤੋਂ ਵੱਡਾ ਘੁਟਾਲਾ ਸੀਗਾ ਔਰ ਇਸੇ ਘੁਟਾਲੇ ਨੂੰ ਲੈ ਕੇ ਲਗਾਤਾਰ ਗੱਲਬਾਤ ਹੁੰਦੀ ਰਹੀ। ਔਰ ਫਿਲਹਾਲ ਹੁਣ ਜੇ ਗੱਲ ਕੀਤੀ ਜਾਵੇ, ਕਿਉਂਕਿ ਇਹ ਪਿੰਡ ਜਿਹੜਾ ਆ, ਇਹ ਕਾਂਗਰਸੀ ਨੇਤਾ ਰਾਜਦੀਪ ਸਿੰਘ ਆ ਜਿਹੜੇ ਦੱਸੇ ਜਾ ਰਹੇ ਕਿ ਜਿਨ੍ਹਾਂ ਦੇ ਘਰੇ ਈਡੀ ਦੀ ਹੁਣ ਜਿਹੜੀ ਰੇਡ ਹੋਈ ਆ ਔਰ ਸਵੇਰੇ ਚਾਰ ਵਜੇ ਤੋਂ ਈਡੀ ਹੁਣ ਤੱਕ, ਕਿਉਂਕਿ ਤਕਰੀਬਨ ਪੌਣੇ ਦੋ ਦਾ ਸਮਾਂ ਹੋ ਗਿਆ, ਅਜੇ ਤੱਕ ਇਹ ਰੇਡ ਜਾਰੀ ਹੈ ਔਰ ਏਸ਼ੀਆ ਦੀ ਸਭ ਤੋਂ ਮੰਡੀ ਵੱਡੀ ਮੰਡੀ ਦੇ ਵਿੱਚ, ਅਨਾਜ ਮੰਡੀ ਦੇ ਵਿੱਚ ਉਹਨਾਂ ਦੀ ਆੜ੍ਹਤ ਦੀ ਦੁਕਾਨ ਹੈ ਜੋ ਉਸ ਨੂੰ ਵੀ ਸੀਲ ਕੀਤਾ ਗਿਆ ਆ। ਉਧਰ ਕਹਿੰਦੇ ਆ ਵੀ ਇਹਨਾਂ ਦੇ ਕਰੀਬੀ ਜਿਹੜੇ ਨੇ ਰਾਜਦੀਪ ਸਿੰਘ ਦੇ ਘਰ ਕਾਰੋ, ਕਿਉਂਕਿ ਕੋਟਲੀ ਦੇ ਬਹੁਤ ਕਰੀਬੀ ਆ, ਤੇ ਕਹਿੰਦੇ ਘਰ ਕਾਰੋਬਾਰੀ ਦੇ ਟਿਕਾਣਿਆਂ ਤੇ ਛਾਪੇਮਾਰੀ ਹੋ ਰਹੀ ਹੈ ਤੇ ਉਧਰ ਗੁਰਕੀਰਤ ਸਿੰਘ ਕੋਟਲੀ ਨੇ ਕੋਈ ਟਿੱਪਣੀ ਨਹੀਂ ਕੀਤੀ, ਉਹਨਾਂ ਨੇ ਹੱਥ ਹੀ ਜੋੜ ਦਿੱਤੇ ਆ। ਜਦੋਂ ਮੀਡੀਆ ਨੇ ਕੋਈ ਟਿੱਪਣੀ ਲੈਣ ਦੀ ਗੱਲ ਕੀਤੀ, ਕੋਈ ਟਿੱਪਣੀ ਨਹੀਂ। ਲੱਗਦਾ ਕਿ ਦਾਲ ਦੇ ਵਿੱਚ ਬਹੁਤ ਕੁਝ ਕਾਲਾ ਆ ਔਰ ਇਹ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੁੜਿਆ ਮਾਮਲਾ ਦੱਸਿਆ ਜਾ ਰਿਹਾ। ਔਰ ਫਿਲਹਾਲ ਕਿਉਂਕਿ ਕਹਿੰਦੇ ਆ ਵੀ ਕਿਉਂਕਿ ਇੱਕ ਬੰਦਾ ਐਡਾ ਵੱਡਾ ਘੁਟਾਲਾ ਨਹੀਂ ਕਰ ਸਕਦਾ, ਸੋ ਭਾਰਤ ਭੂਸ਼ਣ ਆਸ਼ੂ ਦੇ ਨਾਲ ਕਈ ਹੋਰ ਨਿੱਕੇ ਮੋਟੇ ਥੱਲੇ ਵਾਲੇ ਤਾਂ ਜੁੜੇ ਹੋਣੇ ਆ ਔਰ ਲੱਗਦਾ ਹੈ ਕਿ ਇਹ ਉਸ ਚੀਜ਼ ਦੇ ਨਾਲ ਜੁੜੇ ਹੋਏ ਨੇ। ਫਿਲਹਾਲ ਇਹ ਬਹੁਤ ਵੱਡੀ ਅਪਡੇਟ।
ਸਾਹਿਬ, ਇੱਕ ਸਵੇਰ ਦੀ ਈਡੀ ਦੀ ਰੇਡ ਚੱਲ ਰਹੀ ਹੈ, ਇੱਕ ਦੇ ਸਾਬਕਾ ਮੰਤਰੀ ਨਜ਼ਦੀਕੀ ਰਾਜਦੀਪ ਸਿੰਘ ਰਹੇ ਆ। ਸਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਕਿਸੇ ਹੋਰ ਕੰਮ ਦੇ ਲਈ ਨਹੀਂ ਹੈਗੀ। ਕੋਈ ਕਿੱਥੇ ਰੇਡ ਹੋਈ ਹੈ, ਕਿਤੇ ਨਹੀਂ ਰੇਡ ਹੋਈ, ਉਹਦਾ ਇਸ ਅੱਜ ਦੀ ਪ੍ਰੈਸ ਕਾਨਫਰੰਸ ਨਾਲ ਕੋਈ ਸੰਬੰਧ ਨਹੀਂ ਹੈਗਾ। ਸੋ ਇਸ ਕਰਕੇ ਮੈਂ ਖਿਮਾ ਚਾਹਾਂਗਾ, ਮਾਫੀ ਚਾਹਾਂਗਾ ਕਿ ਮੈਂ ਇਹ ਇਹਦੇ ਬਾਰੇ ਹੋਰ ਕੋਈ ਗੱਲ ਨਹੀਂ ਕਰਾਂਗਾ।